ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਬੰਦ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਅੰਮ੍ਰਿਤਪਾਲ ਸਿੰਘ ਜੋ ਕਿ ਖਡੂਰ ਸਾਹਿਬ ਤੋਂ ਲੋਕ ਸਭਾ ਦੀ ਚੋਣ ਜਿੱਤੇ ਨੇ, ਵੱਡੀ ਲੀਡ ਦੇ ਨਾਲ ਉਹਨਾਂ ਨੇ ਖਡੂਰ ਸਾਹਿਬ ਤੋਂ ਚੋਣ ਜਿੱਤੀ ਅਤੇ ਸੰਸਦ ਮੈਂਬਰ ਉਹ ਚੁਣੇ ਗਏ। ਲੋਕਾਂ ਨੇ ਵੱਡਾ ਫਤਵਾ ਦਿੱਤਾ ਤਾਂ ਉਸ ਤੋਂ ਬਾਅਦ ਜਿਹੜਾ ਸਹੁੰ ਚੁਕਾਉਣ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਸੀ ਕਿ ਅੰਮ੍ਰਿਤਪਾਲ ਸਿੰਘ ਕਦੋਂ ਸਹੁੰ ਚੁੱਕੇਗਾ, ਕਿ ਅੰਮ੍ਰਿਤਪਾਲ ਨੂੰ ਸਹੁੰ ਚੁਕਾਈ ਜਾਵੇਗੀ ਜਾਂ ਨਹੀਂ। ਜਦੋਂ ਲੋਕ ਸਭਾ ਦੇ ਤਮਾਮ ਮੈਂਬਰਾਂ ਨੂੰ ਸਹੁੰ ਚੁਕਵਾਈ ਜਾਂਦੀ ਆ, ਉਸ ਦਿਨ ਅੰਮ੍ਰਿਤਪਾਲ ਉੱਥੇ ਹਾਜ਼ਰ ਨਹੀਂ ਹੁੰਦੇ। ਹਾਲਾਂਕਿ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਸਰਕਾਰ ਨੂੰ ਚਿੱਠੀ ਭੇਜੀ ਗਈ ਸੀ ਅਤੇ ਉਸ ਚਿੱਠੀ ਦਾ ਜਿਹੜਾ ਹੁਣ ਜਵਾਬ ਆਇਆਗਾ, ਪੰਜਾਬ ਸਰਕਾਰ ਨੇ ਲੋਕ ਸਭਾ ਸਪੀਕਰ ਨੂੰ ਚਿੱਠੀ ਭੇਜ ਦਿੱਤੀ ਆ। ਕੱਲ ਚਿੱਠੀ ਦੀ ਖਬਰ ਸਾਹਮਣੇ ਆਈ ਸੀ ਤੇ ਅੱਜ ਖਬਰ ਸਾਹਮਣੇ ਆ ਰਹੀ ਹੈ ਕਿ ਅੰਮ੍ਰਿਤਪਾਲ ਸਿੰਘ 5 ਜੁਲਾਈ ਨੂੰ ਸਹੁੰ ਚੱਕ ਸਕਦੇ ਨੇ। 5 ਜੁਲਾਈ ਨੂੰ ਅੰਮ੍ਰਿਤਪਾਲ ਸਿੰਘ ਨੂੰ ਲੋਕ ਸਭਾ ਦੇ ਮੈਂਬਰ ਵਜੋਂ ਲੋਕ ਸਭਾ ਲਿਜਾ ਕੇ ਜਿਹੜਾ ਲੋਕ ਸਭਾ ਦਾ ਸਪੀਕਰ ਹੋਵੇਗਾ ਉਸ ਦੇ ਕੈਬਨ ਦੇ ਅੰਦਰ ਜਿਹੜੀ ਸਹੁੰ ਚੁਕਵਾਈ ਜਾ ਸਕਦੀ ਆ। ਤਾਂ 5 ਜੁਲਾਈ ਨੂੰ ਸਹੁੰ ਚੁਕਵਾਉਣ ਦੀਆਂ ਚਰਚਾਵਾਂ ਸ਼ੁਰੂ ਹੋ ਚੁੱਕੀਆਂ ਨੇ। ਹਾਲਾਂਕਿ ਜਿਹੜੇ ਰਾਜਦੇਵ ਖਾਲਸਾ ਵਕੀਲ ਨੇ, ਉਹਨਾਂ ਨੇ ਜਿਹੜਾ ਇਸ ਦਾ ਗੱਲ ਦੇ ਉੱਤੇ ਪੁਸ਼ਟੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਹਲੇ ਤੱਕ ਇਸ ਬਾਬਤ ਕੋਈ ਵੀ ਜਾਣਕਾਰੀ ਨਹੀਂ ਹੈਗੀਗੀ, ਨਾ ਹੀ ਕੋਈ ਪਰਿਵਾਰ ਦੇ ਕੋਲ ਜਾਣਕਾਰੀ ਹੈਗੀ ਆ, ਨਾ ਹੀ ਕੋਈ ਸਾਨੂੰ ਜੇਲ੍ਹ ਤੋਂ ਕੋਈ ਜਾਣਕਾਰੀ ਆਈ ਆ, ਨਾ ਹੀ ਕੋਈ ਸਰਕਾਰ ਦੇ ਵੱਲੋਂ ਸਾਨੂੰ ਇਸ ਬਾਬਤ ਕੋਈ ਜਾਣਕਾਰੀ ਆਈ ਆ, ਕੋਈ ਸੁਨੇਹਾ ਭੇਜਿਆ ਗਿਆ। ਪਰ ਮੀਡੀਆ ਦੇ ਜਿਹੜੇ ਸੋਰਸ ਕਹਿੰਦੇ ਨੇ, ਮੀਡੀਆ ਦੇ ਰਾਹੀਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ ਕਿ 5 ਜੁਲਾਈ ਨੂੰ ਅੰਮ੍ਰਿਤਪਾਲ ਸਿੰਘ ਸਹੁੰ ਚੱਕ ਸਕਦੇ ਨੇ। ਖਡੂਰ ਸਾਹਿਬ ਤੋਂ ਲੋਕ ਸਭਾ ਦੇ ਮੈਂਬਰ ਵਜੋਂ ਲੋਕ ਸਭਾ ਜਾ ਕੇ ਅੰਮ੍ਰਿਤਪਾਲ ਸਿੰਘ 5 ਜੁਲਾਈ ਨੂੰ ਸਹੁੰ ਚੱਕ ਸਕਦੇ ਨੇ। ਤਾਂ ਇਹ ਚਰਚਾਵਾਂ ਸ਼ੁਰੂ ਹੋ ਚੁੱਕੀਆਂ ਨੇ। 5 ਜੁਲਾਈ ਦੀ ਤਰੀਕ ਦੱਸੀ ਜਾ ਰਹੀ ਹੈ। ਹਾਲਾਂਕਿ 5 ਜੁਲਾਈ ਦੇ ਵਿੱਚ ਕੋਈ ਬਹੁਤਾ ਸਮਾਂ ਨਹੀਂ ਹੈਗਾ। ਅੱਜ ਜੇਕਰ ਗੱਲ ਕੀਤੀ ਜਾਵੇ, ਅੱਜ 3 ਜੁਲਾਈ ਆ ਤੇ ਮਹਿਜ ਇੱਕ ਦਿਨ ਬਾਕੀ ਆ। ਕੱਲ 4 ਜੁਲਾਈ ਦਾ ਤੇ ਅੱਜ 3 ਜੁਲਾਈ ਦਾ ਇੱਕ ਦਿਨ ਬਾਕੀ ਆ, ਸਿਰਫ 2 ਦਿਨ ਬਾਕੀ ਨੇ। ਅਤੇ ਪਰਸੋਂ ਜਿਹੜੀ 5 ਜੁਲਾਈ ਆ ਤੇ ਪਰਸੋਂ ਕਿਹਾ ਜਾ ਰਿਹਾ ਕਿ ਅੰਮ੍ਰਿਤਪਾਲ ਸਿੰਘ ਲੋਕ ਸਭਾ ਮੈਂਬਰ ਵਜੋਂ ਲੋਕ ਸਭਾ ਜਾ ਕੇ ਸਹੁੰ ਚੁੱਕਣਗੇ। ਪੰਜਾਬ ਸਰਕਾਰ ਦੇ ਵੱਲੋਂ ਲੋਕ ਸਭਾ ਸਪੀਕਰ ਨੂੰ ਚਿੱਠੀ ਭੇਜ ਦਿੱਤੀ ਗਈ ਆ। ਸਮਾਂ ਮੰਗਿਆ ਗਿਆ ਪਰਿਵਾਰ ਦੇ ਵੱਲੋਂ ਵੀ ਲੋਕ ਸਭਾ ਸਪੀਕਰ ਤੋਂ ਅੱਜ ਦਾ ਮੁਲਾਕਾਤ ਦਾ ਸਮਾਂ ਮੰਗਿਆ ਗਿਆ ਸੀ ਤਾਂ ਜੋ ਗੱਲਬਾਤ ਕੀਤੀ ਜਾਵੇ ਕਿ ਅੰਮ੍ਰਿਤਪਾਲ ਸਿੰਘ ਨੂੰ ਕਦੋਂ ਸਹੁੰ ਚੁਕਵਾਈ ਜਾਵੇਗੀ। ਪਰ ਉਸ ਤੋਂ ਪਹਿਲਾਂ ਜਿਹੜੀਆਂ ਖਬਰਾਂ ਸਵੇਰ ਤੋਂ ਚੱਲ ਰਹੀਆਂ ਨੇ ਵੱਖ-ਵੱਖ ਮੀਡੀਆ ਗਲਿਆਰਿਆਂ ਦੇ ਅੰਦਰ, ਤੁਹਾਨੂੰ ਜਿਹੜੀ ਵੱਖ-ਵੱਖ ਚੈਨਲਾਂ ਦੇ ਉੱਤੇ ਖਬਰਾਂ ਤੁਹਾਨੂੰ ਮਿਲਣਗੀਆਂ ਕਿ ਅੰਮ੍ਰਿਤਪਾਲ ਸਿੰਘ 5 ਜੁਲਾਈ ਨੂੰ ਸਹੁੰ ਚੱਕ ਸਕਣਗੇ। ਹਾਲਾਂਕਿ ਇਸ ਦੀ ਪੁਸ਼ਟੀ ਕਿਸੇ ਦੇ ਵੱਲੋਂ ਨਹੀਂ ਕੀਤੀ ਜਾ ਰਹੀ, ਅਸੀਂ ਵੀ ਇਸ ਦੀ ਪੁਸ਼ਟੀ ਨਹੀਂ ਕਰਦੇ, ਤਾਂ ਇਸ ਦੀ ਕੋਈ ਵੀ ਪੁਸ਼ਟੀ ਨਹੀਂ ਹੈਗੀ। ਆਫੀਸ਼ੀਅਲ ਤੌਰ ਦੇ ਉੱਤੇ ਕੋਈ ਸੁਨੇਹਾ ਨਹੀਂ ਆਇਆ, ਕੋਈ ਲੈਟਰ ਨਹੀਂ ਆਈ, ਕੋਈ ਪਰਿਵਾਰ ਨੇ ਇਸ ਦੀ ਪੁਸ਼ਟੀ ਨਹੀਂ ਕੀਤੀ, ਕੋਈ ਉਹਨਾਂ ਦੇ ਵਕੀਲ ਦੇ ਵੱਲੋਂ ਇਸ ਦੀ ਪੁਸ਼ਟੀ ਨਹੀਂ ਕੀਤੀ ਕਿ ਅੰਮ੍ਰਿਤਪਾਲ ਸਿੰਘ ਕੀ ਵਾਕਈ 5 ਜੁਲਾਈ ਨੂੰ ਸਹੁੰ ਚੱਕਣਗੇ, ਕਿ ਸਰਕਾਰ 5 ਜੁਲਾਈ ਨੂੰ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਵਾਵੇਗੀ ਜਾਂ ਨਹੀਂ। ਤਾਂ ਇਹ ਤਾਂ ਹੁਣ ਪਰਸੋਂ ਦਾ ਦਿਨ ਤੈਅ ਕਰੇਗਾ। ਜਦੋਂ 5 ਜੁਲਾਈ ਆਵੇਗੀ ਉਸ ਦਿਨ ਪਤਾ ਲੱਗੇਗਾ ਕਿ ਅੰਮ੍ਰਿਤਪਾਲ ਸਿੰਘ 5 ਜੁਲਾਈ ਨੂੰ ਸਹੁੰ ਚੱਕਦੇ ਹਨ ਜਾਂ ਨਹੀਂ, ਜਾਂ ਫਿਰ ਅੱਜ ਸ਼ਾਮ ਤੱਕ ਜਾਂ ਫਿਰ ਕੱਲ ਤੱਕ ਕੋਈ ਅਜਿਹੀ ਲੈਟਰ ਸਾਹਮਣੇ ਆ ਜਾਵੇ ਜਾਂ ਪਰਿਵਾਰ ਕੋਈ ਅਜਿਹਾ ਬਿਆਨ ਦੇ ਦੇਵੇ ਜਾਂ ਫਿਰ ਉਹਨਾਂ ਦੇ ਵਕੀਲ ਕਲੀਅਰ ਕਰ ਦੇਣ ਕਿ ਅੰਮ੍ਰਿਤਪਾਲ ਸਿੰਘ ਨੂੰ ਕਿਹੜੇ ਦਿਨ ਕਿਹੜੀ ਤਰੀਕ ਤੇ ਸਹੁੰ ਚੁਕਵਾਈ ਜਾਵੇਗੀ? ਕੀ ਅੰਮ੍ਰਿਤਪਾਲ ਸਿੰਘ ਨੂੰ ਸੰਸਦ ਲਿਜਾਇਆ ਜਾਵੇਗਾ? ਸੰਸਦ ਲਿਜਾ ਕੇ ਜਿਹੜਾ ਲੋਕ ਸਭਾ ਦਾ ਸਪੀਕਰ ਹੁੰਦਾਗਾ ਉਸਦੇ ਕੈਬਨ ਦੇ ਅੰਦਰ ਸਹੁੰ ਚੁਕਵਾਈ ਜਾਵੇਗੀ ਇਕੱਲਿਆਂ, ਜਾਂ ਫਿਰ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੈਠੇ ਹੋਏ ਹੀ ਜੇਲ੍ਹ ਦੇ ਅੰਦਰ ਵੀਡੀਓ ਕਾਨਫਰੰਸ ਦੇ ਰਾਹੀਂ ਸਹੁੰ ਚੁਕਵਾਈ ਜਾਵੇਗੀ? ਇਹ ਸਰਕਾਰ ਤੈਅ ਕਰੇਗੀ ਜਾਂ ਲੋਕ ਸਭਾ ਦਾ ਸਪੀਕਰ, ਜਿਹੜੇ ਲੋਕ ਸਭਾ ਦੇ ਸੈਕਟਰੀ ਨੇ, ਉਹ ਦੇਖਣਗੇ। ਹੁਣ ਇਹ ਆਫੀਸ਼ੀਅਲ ਜਿਹੜਾ ਕੰਮ ਹੈਗਾ, ਆਫੀਸ਼ੀਅਲ ਅਧਿਕਾਰੀਆਂ ਦੇ ਵੱਲੋਂ ਇਸ ਦੀ ਜਿਹੜੀ ਤਿਆਰੀ ਕੀਤੀ ਜਾਵੇਗੀ, ਤਾਂ ਉਹਨਾਂ ਨੇ ਦੇਖਣਾ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਖਡੂਰ ਸਾਹਿਬ ਤੋਂ ਲੋਕ ਸਭਾ ਸੰਸਦ ਚੁਣੇ ਗਏ ਅੰਮ੍ਰਿਤਪਾਲ ਸਿੰਘ ਨੂੰ ਕਿਵੇਂ ਸਹੁੰ ਚੁਕਵਾਈ ਜਾਵੇ ਅਤੇ ਕਿਹੜੀ ਤਰੀਕ ਹੋਵੇਗੀ। ਹਾਲਾਂਕਿ ਫਿਲਹਾਲ ਤਾਂ 5 ਜੁਲਾਈ ਦੀਆਂ ਚਰਚਾਵਾਂ ਮੀਡੀਆ ਗਲਿਆਰਿਆਂ ਦੇ ਅੰਦਰ ਸ਼ੁਰੂ ਹੋ ਚੁੱਕੀਆਂ ਨੇ ਕਿ 5 ਜੁਲਾਈ ਨੂੰ ਅੰਮ੍ਰਿਤਪਾਲ ਸਿੰਘ ਲੋਕ ਸਭਾ ਸੰਸਦ ਦੇ ਵੱਲੋਂ, ਲੋਕ ਸਭਾ ਮੈਂਬਰ ਦੇ ਵੱਲੋਂ ਸਹੁੰ ਚੁੱਕਣਗੇ। ਖਡੂਰ ਸਾਹਿਬ ਤੋਂ ਲੋਕ ਸਭਾ ਮੈਂਬਰ ਚੁਣੇ ਗਏ ਨੇ ਅੰਮ੍ਰਿਤਪਾਲ ਸਿੰਘ, ਤਕਰੀਬਨ 2 ਲੱਖ ਵੋਟਾਂ ਦੀ ਲੀਡ ਦੇ ਨਾਲ ਜਿੱਤੇ ਨੇ ਉਹ। ਤਾਂ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਬੈਠ ਕੇ ਉਹਨਾਂ ਨੇ ਜਿਹੜਾ ਉੱਥੇ ਬੈਠੇ ਬੈਠਿਆਂ ਚੋਣ ਲੜੀ, ਪਰਿਵਾਰ ਨੇ ਪ੍ਰਚਾਰ ਕੀਤਾ, ਸਮਰਥਕਾਂ ਨੇ ਪ੍ਰਚਾਰ ਕੀਤਾ ਅਤੇ ਲੋਕਾਂ ਦੇ ਵੱਲੋਂ ਇੱਕ ਵੱਡਾ ਫਤਵਾ ਅੰਮ੍ਰਿਤਪਾਲ ਸਿੰਘ ਨੂੰ ਦਿੱਤਾ ਗਿਆ। ਵੱਡੀ ਲੀਡ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਜਿੱਤੇ ਅਤੇ ਉਹ ਸੰਸਦ ਮੈਂਬਰ ਦੇ ਵਜੋਂ ਚੁਣੇ ਗਏ।